ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਪਿਨੈਕਲ ਸਾਡੇ ਨਾਲ ਮੌਜੂਦ ਨੇ, ਸਟੂਡੈਂਟ visa ਦੇ ਐਡਵਾਈਜ਼ਰ ਨੇ, ਰਿਫਿਊਜ਼ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ ਨੇ, ਸਾਡੇ ਨਾਲ ਮੌਜੂਦ ਨੇ। ਬੜਾ ਇੰਪੋਰਟੈਂਟ ਟੌਪਿਕ ਹੈ, ਪਹਿਲਾਂ ਸਵਾਗਤ ਕਰ ਲਈਏ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, Canada ਤੋਂ ਵੀਜ਼ੇ ਤਾਂ ਧੜਾਧੜ ਆ ਰਹੇ ਨੇ, ਪਰ ਕਹਿੰਦੇ ਆਫਟਰ visa ਚੈਲੰਜ ਵੀ ਬਹੁਤ ਜ਼ਿਆਦਾ ਵਿਦਿਆਰਥੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ। ਜ਼ਰਾ ਕਰਿਓ ਪੂਰੀ ਗੱਲ।
ਤੇ ਬਿਲਕੁਲ ਸਰ, ਸੱਚਾਈ ਹੈਗੀ ਆ। ਪਹਿਲਾਂ ਤਾਂ ਨਾ ਬੜਾ ਤੁਸੀਂ ਵੀ ਸਾਡੀਆਂ ਵੀਡੀਓਜ਼ ਵੀ ਮੈਂ ਤਾਂ ਕਹੂੰਗਾ ਦਰਸ਼ਕਾਂ ਨੂੰ ਦੇਖੀਆਂ ਹੋਣਗੀਆਂ ਪੁਰਾਣੀਆਂ, ਭਾਵੇਂ ਸਾਲ, 2 ਸਾਲ, 3 ਸਾਲ, 4 ਸਾਲ ਪੁਰਾਣੀਆਂ ਵੀ ਦੇਖੋ, ਬੜੇ ਥੰਬਨੇਲ ਇਦਾਂ ਦੇ ਆਉਣਗੇ ਕਿ ਹੁਣ visa ਚੈਲੰਜ ਹੈ, visa ਔਖਾ, Canada ਬੰਦ ਹੋ ਗਿਆ। ਬੜੇ ਸਾਰੇ ਏਜੰਟਸ ਨੇ ਵੀਡੀਓਜ਼ ਪਾਤੀਆਂ ਸੀਗੀਆਂ, Canada ਹੁਣ ਸਖਤ ਹੋ ਗਿਆ, ਹੁਣ ਆ ਕਿਸੇ ਨੂੰ visa ਨਹੀਂ ਮਿਲੂਗਾ। ਪਰ ਹੁਣ ਚੀਜ਼ਾਂ ਨਾ ਉਲਟਾ ਹੋ ਗਿਆ ਕੰਮ। ਪਿਛਲੇ 6-7 ਮਹੀਨੇ ਤੋਂ, ਜਾਂ ਮੈਂ ਤਾਂ ਕਹੂੰਗਾ ਮੋਰ ਦੈਨ that, ਕਿ ਜਿਹੜਾ ਕੀ ਆ ਕਿ ਸਤੰਬਰ ਔਨਵਰਡ ਦੀ ਮੈਂ ਪਿਛਲੇ ਸਾਲ ਦੀ ਗੱਲ ਕਰੂੰਗਾ ਕਿ ਇੰਨਾ ਕੁ ਜ਼ਿਆਦਾ visa ਲੈਣਾ ਸੌਖਾ। ਜੇ ਅੱਜ ਕੱਲ੍ਹ ਹੀ ਮੈਂ ਗੱਲ ਕਰਾਂ, 100% visa ਆ ਗਿਆ, not a problem, single percent ਵੀ ਕੋਈ ਪ੍ਰੋਬਲਮ ਨਹੀਂ ਆ ਰਹੀ ਹੈਗੀ ਇਸ ਵੇਲੇ ਬੱਚਿਆਂ ਨੂੰ। ਚਾਹੇ ਤਾਂ ਪਿੱਛੇ ਜਿਹੇ ਨਾਮ ਆਏ ਸੀ, ਚਿਨੂਕ ਸੌਫਟਵੇਅਰ ਆਇਆ ਜਾਂ ਕੁਛ ਆਇਆ, ਜੋ ਉਹੀ ਚਿਨੂਕ ਸੌਫਟਵੇਅਰ ਜਿਹੜੇ ਇੰਨੀਆਂ ਰਿਫਿਊਜ਼ਲ ਦਿੱਤੀਆਂ ਨਾ, ਉਨੇ ਹੁਣ visa ਆ ਰਹੇ ਆ। ਸਿਰਫ ਇੱਕੋ ਚੀਜ਼ ਮੈਟਰ ਕਰ ਰਹੀ ਆ, IELTS overall 6 band ਚਾਹੀਦੇ ਆ। ਇੱਕ ਅੱਧੇ ਚੋਂ, ਦੋ ਚੋਂ, ਤਿੰਨ ਚੋਂ ਕੀ ਆ, ਕੋਈ ਮੈਟਰ ਨਹੀਂ ਕਰਦਾ, visa ਜਿਹੜਾ ਕੀ ਆ ਰਿਹਾ। ਬਟ ਇੱਕ ਹੋਰ ਸੱਚਾਈ ਆ, ਕੌੜਾ ਸੱਚ ਹੈਗਾ, ਜਿਹੜੇ ਕਿ ਆਪਾਂ ਇੰਡੀਆ ਤੋਂ ਨਹੀਂ ਸੁਣਨਾ ਚਾਹੁੰਦੇ ਵੀ। ਆਪਾਂ ਤਾਂ ਕਹਿੰਦੇ ਭਰਾ visa ਲਗਵਾਉਣਾ, ਚੱਕ ਜਿੰਨੇ ਪੈਸੇ ਚੱਕਣੇ ਆ, ਰੀਚ ਕਰਾ ਉੱਥੇ, ਫਿਰ ਦੇਖਦੇ ਆ ਉੱਥੇ ਜਾ ਕੇ, ਕੋਈ ਨਹੀਂ ਦੇਖੀ ਜੀ, ਉੱਥੇ ਆਪਾਂ ਸਾਂਭ ਲਾਂਗੇ, ਸਾਡੇ ਰਿਸ਼ਤੇਦਾਰ ਆ, ਸਾਡੇ ਬੱਚੇ ਆ, ਸਾਂਭ ਲਾਂਗੇ ਉੱਥੇ ਜਾ ਕੇ। ਪਰ ਇਸ ਵੇਲੇ ਜਿਹੜਾ ਸੱਚਾਈ ਆ ਨਾ, ਬੱਚਿਆਂ ਨੂੰ ਅਲਰਟ, ਅਵੇਅਰ ਹੋ ਕੇ ਤਿਆਰੀ ਕਰਕੇ ਜਾਣ ਦੀ ਲੋੜ ਆ Canada ਦੇ ਵਿੱਚ, ਕਿਉਂਕਿ ਉੱਥੇ ਜਾ ਕੇ ਹੁਣ ਬੱਚਿਆਂ ਨੂੰ ਪ੍ਰੋਬਲਮਸ ਆ ਰਹੀਆਂ ਜਿਹੜੀ ਕਿ ਫੇਸ ਕਰਨੀਆਂ ਪੈਂਦੀਆਂ। ਪ੍ਰੋਬਲਮ ਕਿੱਦਾਂ ਦੀਆਂ ਆ ਰਹੀਆਂ ਹੈਗੀਆਂ? ਪ੍ਰੋਬਲਮ ਇੱਕ ਆ ਰਹੀਆਂ, ਤੇ ਅੱਜ ਮੈਂ ਪਹਿਲਾਂ ਪ੍ਰੋਬਲਮ ਦੱਸ ਦੇਵਾਂ ਕਿ ਜਿਹੜੇ ਕਿ ਬੱਚਿਆਂ ਨੂੰ ਇੱਕ ਸਾਈਕੋਲੋਜੀਕਲ ਵੀ ਪ੍ਰੋਬਲਮ ਆ ਰਹੀ, ਬੱਚੇ ਸਟ੍ਰੈਸ ਦੇ ਵਿੱਚ ਵੀ ਜਾ ਰਹੇ ਆ, ਬੱਚਿਆਂ ਨੂੰ ਤੇ ਫਾਈਨੈਂਸ਼ੀਅਲ ਵੀ ਪ੍ਰੋਬਲਮ ਆ ਰਹੀ ਆ, ਬੱਚੇ ਪੜ੍ਹਾਈ ਤੇ ਵੀ ਨਹੀਂ ਫੋਕਸ ਕਰ ਪਾ ਰਹੇ। ਸੋ ਇਕੱਲੀ ਇਕੱਲੀ ਗੱਲ ਕਰੂੰਗਾ, ਸਟੈਪਸ ਦੇ ਨਾਲ ਗੱਲ ਕਰੂੰਗਾ। ਸਭ ਤੋਂ ਪਹਿਲਾਂ ਤਾਂ ਆਪਣੇ ਬੱਚਿਆਂ ਨੂੰ ਸਮਝਾ ਕੇ ਇੰਡੀਆ ਤੋਂ ਮੈਂ ਤਾਂ ਕਹੂੰਗਾ ਭੇਜਣ ਦੀ ਲੋੜ ਹੈਗੀ ਆ ਕਿ study ਪਰਮਿਟ, ਕਿਉਂਕਿ ਜਦੋਂ ਆਪਾਂ ਏਅਰਪੋਰਟ ਤੋਂ ਥੱਲੇ ਉਤਰਦੇ ਆ ਨਾ, ਬਾਹਰ ਉਤਰਦੇ ਆ, ਪਹਿਲਾਂ ਸਭ ਤੋਂ ਪਹਿਲਾਂ ਇੱਕ ਪੇਪਰ ਜਿਹੜਾ ਮਿਲਦਾ, ਉਹ ਪਤਾ ਕੀ ਹੁੰਦਾ? study ਪਰਮਿਟ, ਕਿ ਜੀ ਤੁਸੀਂ ਇੰਨੀ ਦੇਰ ਸਾਨੂੰ ਤੁਸੀਂ ਇੱਥੇ ਜਿਹੜਾ ਕਿ ਸਾਡੇ ਕੋਲ ਰਹਿ ਸਕਦੇ ਆ ਤੇ ਤੁਸੀਂ ਇੱਥੇ ਪੜ੍ਹਨਾ ਵਾ, ਇਹ ਤੁਹਾਡਾ ਕੀ visa ਇੱਥੇ ਤੱਕ ਵੈਲਿਡ ਆ। ਸੋ ਆ ਹੁਣ ਨਾ ਸਾਡੇ ਕੋਲ university ਦੇ ਰਿਪਰੈਜ਼ੈਂਟੇਟਿਵ ਵੀ ਇੱਥੇ ਸਾਡੇ ਕੋਲ ਜਲੰਧਰ ਦੇ ਆਫਿਸ ਵਿਜ਼ਿਟ ਕੀਤਾ ਸੀ ਮੇਰੇ ਤੋਂ ਪਿਛਲੇ ਹਫਤੇ। ਸੋ ਮੈਂ ਅਲੈਗਜ਼ੈਂਡਰਾ college UCW ਵਾਲੇ ਸੀਗੇ। ਸੋ ਮੇਰੀ ਉਹਨਾਂ ਨਾਲ ਪਰਸਨਲ ਗੱਲ ਵੀ ਹੋਈ, ਕਾਫੀ ਦੇਰ ਬੈਠਾ ਰਿਹਾ ਤੇ ਬਹੁਤ ਹੈਲਦੀ ਕਨਵਰਸੇਸ਼ਨ ਸੀਗੀ। ਸੋ ਮੈਂ ਆਹ ਪਰਸਨਲੀ ਗੱਲ ਕੀਤੀ ਕਿ ਬੱਚਿਆਂ ਨੂੰ ਇਹਦੀਆਂ ਪ੍ਰੋਬਲਮ ਆ ਰਹੀਆਂ, ਕੰਮ ਦੀ ਪ੍ਰੋਬਲਮ ਆ ਰਹੀ ਆ, ਬੱਚਿਆਂ ਨੂੰ ਇਹ ਵੀ ਪ੍ਰੋਬਲਮ ਆ ਰਹੀ ਆ ਕਿ ਸ਼ਾਇਦ ਉਹਨਾਂ ਲੈਕਚਰਰ ਜਿਹੜੇ ਸਬਜੈਕਟ ਚੂਜ਼ ਕਰਦੇ ਉਹਨਾਂ ਵਿਤਕਰਾ ਹੁੰਦਾ, ਜਾਣ ਕੇ ਫੇਲ ਕੀਤਾ ਜਾਂਦਾ, ਕਿ ਇਦਾਂ ਇਹ ਸੱਚਾਈਆਂ ਚੀਜ਼ਾਂ। ਸੋ ਬਹੁਤ ਹੈਲਦੀ ਕਨਵਰਸੇਸ਼ਨ ਜਿਹੜੀ ਉਹਨਾਂ ਨਾਲ ਰਹੀ।
ਖਾਸ ਤੌਰ ਤੇ ਮਿਸਟਰ ਸ਼ੌਨ ਢਿੱਲਨ ਅਲੈਗਜ਼ੈਂਡਰਾ college ਤੋਂ। ਸੋ ਉਹਨਾਂ ਨੇ ਬੜਾ ਵਧੀਆ ਇੱਕ ਮੈਨੂੰ ਚੀਜ਼ ਕਹੀ, ਜਿਹੜਾ ਮੈਂ ਕਿਹਾ ਸੀ ਵਰਡ ਮੈਨੂੰ ਉਹਨਾਂ ਕਿਹਾ ਕਿ ਪਹਿਲਾ ਪੇਪਰ ਜਿਹੜਾ ਮਿਲਦਾ ਨਾ, ਉਹ study ਪਰਮਿਟ ਮਿਲਦਾ ਹੈਗਾ। ਦੂਜੀ ਚੀਜ਼ ਹੈਗੀ ਆ, ਜੇ ਉਹ university college ਜਾਂ ਕੋਈ ਮਾੜਾ ਹੋਵੇ ਜਾਂ ਪ੍ਰੋਫੈਸਰ ਮਾੜਾ ਹੋਵੇ, ਉਹ ਸਾਰੇ ਬੱਚਿਆਂ ਨੂੰ ਫੇਲ ਕਰੇ ਕਿ ਇੱਕ ਅੱਧੇ ਨਾਲ ਕਿਉਂ ਪ੍ਰੋਬਲਮ ਹੁੰਦੀ ਆ? ਸੋ ਸਭ ਤੋਂ ਪਹਿਲਾਂ ਤਾਂ ਆਪਣੇ ਬੱਚੇ ਨੂੰ ਸਮਝਾ ਕੇ ਇੱਥੇ ਭੇਜੋ ਕਿ ਹਾਂਜੀ, ਕਿ ਉਹ ਜਿਹੜੇ ਹੈਗੇ ਆ ਕਿ ਇੰਡੀਆ ਤੋਂ ਪੜ੍ਹਨ ਚੱਲੇ ਆ। ਦੂਜੀ ਚੀਜ਼ ਮੈਂ ਤੁਹਾਨੂੰ ਇੱਕ ਹੋਰ ਚੀਜ਼ ਤੁਹਾਨੂੰ ਕਹਿਣਾ ਚਾਹੂੰਗਾ, ਜਿਹੜਾ ਸਭ ਤੋਂ ਵੱਡਾ ਚੈਲੰਜ ਆ ਰਿਹਾ ਬੱਚਿਆਂ ਨੂੰ part time jobs ਦੇ ਵਿੱਚ। ਸੋ ਇਹ ਵੀ ਮੇਰੀ ਨਾਲ ਉਹਦੇ ਨਾਲ ਡਿਸਕਸ਼ਨ ਹੋਈ ਕਿ colleges, ਤੁਹਾਡੇ colleges ਪਰਸਨਲੀ ਕੀ ਹੈਲਪ ਕਰਦੇ ਆ, ਕਿੱਦਾਂ ਮਤਲਬ ਕਿ ਉੱਥੇ ਬੱਚਿਆਂ ਨੂੰ ਕਰਦੇ? ਉਹ ਕਹਿੰਦੇ ਜੀ ਯੈਸ, ਐਵਰੀਥਿੰਗ is possible, ਪਰ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਚੈਲੰਜ ਹੈ ਨਾ ਕਿ ਸਾਡਾ ਬੱਚਾ ਇੰਡੀਆ ਤੋਂ ਕੋਈ ਸਕਿੱਲ ਸਿੱਖ ਕੇ ਨਹੀਂ ਜਾਂਦਾ। ਸਾਡਾ ਬੱਚਾ ਇਸ ਵੇਲੇ ਏਸੀ ਵਾਲੇ ਕਮਰੇ ਚੋਂ ਵੀ ਇੱਥੋਂ ਨਹੀਂ ਬਾਹਰ ਜਿਹੜਾ ਕੀ ਆ ਜਾ ਕੇ ਰਾਜੀ ਸਟਾਰਟਿੰਗ ਦੇ ਵਿੱਚ ਆ। ਸੋ ਹਾਂ, ਉੱਥੇ ਜਾ ਕੇ ਬੱਚਿਆਂ ਨੂੰ ਸਮਝਾ ਕੇ ਭੇਜੋ, ਜੇ ਸਟਾਰਟਿੰਗ ਦੇ ਵਿੱਚ jobs ਲੈਣੀਆਂ, ਉੱਥੇ ਕਰਨੀਆਂ ਵਾ, ਤੁਸੀਂ ਆਪਣੇ ਖਰਚੇ ਕੱਢਣੇ ਆ, ਕੀ ਕਰਨਾ ਪਊਗਾ? ਲੇਬਰ ਜੌਬ ਹੀ ਕਰਨੀ ਪੈਣੀ ਆ। ਸੋ ਆਪਣੇ ਬੱਚੇ ਨੂੰ ਇੰਡੀਆ ਤੋਂ ਮੈਂਟਲੀ ਮੈਂ ਤਾਂ ਕਹੂੰਗਾ ਤਿਆਰ ਕਰਕੇ ਭੇਜਣਾ ਚਾਹੀਦਾ, ਕਿਉਂਕਿ ਇਹ ਜਿਹੜੀ ਉੱਥੇ ਜਾ ਕੇ ਪ੍ਰੋਬਲਮ ਉੱਥੇ ਜਾ ਕੇ ਫੇਸ ਹੁੰਦੀ ਆ ਤੇ ਉਸ ਤੋਂ ਜ਼ਿਆਦਾ ਪੇਰੈਂਟਸ ਇੰਡੀਆ ਪਰੇਸ਼ਾਨ ਜਿਹੜੇ ਹੁੰਦੇ ਆ। ਸੋ ਹਾਂ, ਤੀਜੀ ਚੀਜ਼ ਜਿਹੜੀ ਕਿ ਹੋਰ ਉੱਥੇ ਸਭ ਤੋਂ ਵੱਡਾ ਚੈਲੰਜ ਕੀ ਆ, ਅੰਬੈਸੀ ਪਹਿਲੀ ਵਾਰੀ ਮੈਂ ਦੇਖਿਆ ਕਿ ਸਖਤ ਹੋਈ ਆ, ਬੱਚਿਆਂ ਨੂੰ ਲੈਟਰਾਂ ਭੇਜਣੀਆਂ ਸ਼ੁਰੂ ਕਰਤੀਆਂ। ਜਿਹੜੇ ਬੱਚਿਆਂ ਦੇ ਲੈਕਚਰ ਸ਼ਾਰਟ ਆ, ਜਿਹੜੇ ਬੱਚਿਆਂ ਦੀਆਂ ਅਟੈਂਡੈਂਸ, ਉਹੀ ਲੈਕਚਰ ਸ਼ਾਰਟ, ਅਟੈਂਡੈਂਸ ਨਹੀਂ ਵਧੀਆ, ਜਿਹੜੇ ਬੱਚਿਆਂ ਨੇ college ਬਦਲੇ, ਪੜ੍ਹ ਨਹੀਂ ਰਹੇ, ਆਰਾਮ ਨਾਲ ਉੱਥੇ ਬੈਠੇ ਆ, ਉਹ ਬੱਚਿਆਂ ਨੂੰ ਜਿਹੜੀਆਂ ਕਿ ਉੱਥੇ ਜਾ ਕੇ ਲੈਟਰਸ ਜਾ ਰਹੀਆਂ ਵਾ, ਜਿਹੜਾ ਕਿ ਬੱਚਿਆਂ ਦਾ ਆਉਣ ਵਾਲਾ ਅੱਗਾ ਸਮਾਂ ਖਰਾਬ ਕਰ ਰਿਹਾ। ਤੇ ਖਾਸ ਤੌਰ ਤੇ ਬੜੀਆਂ ਡਰਾਵਨੀਆਂ ਲੈਟਰਸ ਆ, ਜਿੱਥੇ ਕਿ ਸਿੱਧੀ ਸਿੱਧਾ time ਦਿੱਤਾ ਜਾਂਦਾ 21 ਦਿਨ ਆ, ਨਹੀਂ ਤਾਂ study ਪਰਮਿਟ ਜਿਹੜਾ ਕੈਂਸਲ ਆ। ਸੋ ਕੋਈ ਵੀ ਬੱਚਾ ਕਿਸੇ ਵੀ ਜਿਹੜੇ college ਇੱਥੋਂ ਗਿਆ, ਚਾਹੇ ਪ੍ਰਾਈਵੇਟ ਸਰਕਾਰੀ ਕਿਤੇ ਵੀ ਗਿਆ, university 'ਚ ਗਿਆ, ਆਪਣੇ ਬੱਚੇ ਨੂੰ ਕਹੋ ਜੋ ਮਰਜ਼ੀ ਕਰ ਲਾ, ਕੰਮ ਘੱਟ ਕਰ ਲਈਂ ਭਰਾ, ਬਿਲਕੁਲ ਵੀ ਰਿਸਕ ਨਾ ਲਈਂ, ਜਿਹੜਾ ਇੱਕ ਸਭ ਤੋਂ ਵੱਡਾ ਚੈਲੰਜ, ਕਿਉਂਕਿ ਨਹੀਂ ਤਾਂ ਸਾਰਾ ਕੀਤਾ ਕਰਾਇਆ, ਸਾਰੇ ਸੁਪਨਿਆਂ ਤੇ ਪਾਣੀ ਫਿਰ ਜਾਣਾ ਜੇ ਕਿਤੇ ਆ ਗਈ। ਇਹ ਪਹਿਲੀ ਵਾਰੀ ਹੋਇਆ ਕਿ ਐਮਬੈਸੀ ਨੇ ਇੱਕੋ ਵਾਰੀ ਕਿੰਨੀਆਂ ਸਾਰੀਆਂ ਲੈਟਰਸ ਦਿੱਤੀਆਂ ਤੇ ਸਖਤੀ ਨਾਲ ਉਹਨਾਂ ਤੇ ਜਿਹੜਾ ਕੀ ਆ ਕੰਮ ਕੀਤਾ ਜਾ ਰਿਹਾ। ਹੋਰ ਇੱਕ ਜਿਹੜੀ ਪ੍ਰੋਬਲਮ ਹੈ ਕਿ ਪੀਆਰ ਸੈਟਲਮੈਂਟ ਦੀ ਜਿਹੜੀ ਕੀ ਪ੍ਰੋਬਲਮ ਜਿਹੜੀ ਕਿ ਉੱਥੇ ਸਭ ਤੋਂ ਵੱਡੀ ਬੱਚਿਆਂ ਨੂੰ ਆ ਰਹੀ ਹੈ, ਉਹਦਾ ਸੋਲੂਸ਼ਨ ਵੀ ਅੱਜ ਮੈਂ ਦੇਣਾ ਚਾਹੂੰਗਾ। ਜਿਹੜੇ ਖਾਸ ਤੌਰ ਤੇ ਬੱਚਿਆਂ ਦੇ visa ਲੱਗ ਚੁੱਕੇ ਹੋਣੇ ਸਪਟੰਬਰ ਇਨਟੇਕ ਦੇ, ਹਜੇ ਤੱਕ ਆਪਣੇ ਕੋਲ ਟਾਈਮ ਸਪੇਸ ਹੈਗੀ ਆ ਨਾ, ਜਾਂ ਹੋਰ ਅੱਗੇ ਜਾਣਗੇ, ਜਾਂ ਕਈ ਵਾਰੀ ਬੱਚੇ ਪੁੱਛਦੇ, ਜਿੱਦਾਂ ਹੁਣ ਮੈਂ ਵੀ ਵਰਡ ਯੂਜ਼ ਕੀਤਾ, ਸਕਿੱਲ ਹੀ ਹੈ ਨਹੀਂਗਾ ਜੀ, ਕੋਈ ਵੀ ਕੰਮ ਨਹੀਂ ਆਉਂਦਾ, ਲੇਬਰ ਕੰਮ ਕਰਨਾ ਪਿਆ, ਕਿਹੜਾ ਕੰਮ ਸਿਖਾਈਏ ਬੱਚੇ ਨੂੰ, ਕੰਮ ਤਾਂ ਕਰਨਾ ਹੀ ਆ, ਫੀਸਾਂ ਕੱਢਣੀਆਂ। ਮੈਂ ਕਹਿੰਦਾ ਜੀ ਚਲੋ ਠੀਕ ਆ, ਲੇਬਰ ਕੰਮ ਨਹੀਂ ਆਉਂਦਾ, Canada ਦੀ ਘੱਟੋ ਘੱਟ ਦੂਜੀ ਲੈਂਗੁਏਜ ਹੀ ਆਪਾਂ ਇੱਥੋਂ ਸਿੱਖਣੀ ਸ਼ੁਰੂ ਕਰ ਲਈਏ, ਜਿਹੜਾ ਕਿ ਇੰਨਾ ਸੌਖਾ ਨਹੀਂ ਹੈ, ਟਾਈਮ ਲੱਗਦਾ। ਕਿਹੜੀ? ਫ੍ਰੈਂਚ ਲੈਂਗੁਏਜ ਆ। ਪਹਿਲੀ ਭਾਸ਼ਾ ਸਾਨੂੰ ਆਉਂਦੀ ਹੈ ਇੰਗਲਿਸ਼, ਉਹ ਆਈਲੈਟਸ ਦਾ ਸਰਟੀਫਿਕੇਟ ਹੈਗੇ 6 ਬੈਂਡ ਆ। ਦੂਜੀ ਜੇ ਫ੍ਰੈਂਚ ਸਿੱਖ ਲੈਂਦੇ ਆ, ਦੋ ਭਾਸ਼ਾ ਨਾ, ਚਾਹੇ ਲੇਬਰ ਚਾਹੇ ਤੇ ਮੈਂ ਟਿੱਲ ਦੇ ਕਿਤੇ ਵੀ ਕੰਮ ਕਰਨਾ ਵਾ ਨਾ, ਸਪੈਸ਼ਲੀ ਜੇ ਮੈਂ ਕਿਊਬਿਕ ਜਾਂ ਓਂਟਾਰੀਓ ਵਾਲੀ ਪ੍ਰੋਵਿੰਸ ਦੀ ਸਾਈਡਾਂ ਤੇ ਜਾਂਦਾ ਤੇ ਫ੍ਰੈਂਚ ਬਹੁਤ ਜ਼ਿਆਦਾ ਉੱਥੇ ਪ੍ਰਾਇਓਰਿਟੀ ਦਿੱਤੀ ਜਾਂਦੀ ਆ। ਸੋ part time ਕੰਮ ਲਈ ਤੁਹਾਡੇ ਬੱਚੇ ਨੂੰ ਜਿਹੜੀ ਕੀ ਆ ਬਹੁਤ ਜਿਹੜੀ ਕੀ ਹੈਲਪ ਮਿਲੇਗੀ। ਦੂਜੀ ਚੀਜ਼ ਦੱਸ ਦੇਵਾਂ, ਪੀਆਰ ਜਿਹੜੇ ਕਿ ਬੱਚੇ ਮੂਵ ਆਊਟ ਹੁੰਦੇ ਸੀ, ਕਦੀ ਕਿਸੇ ਪ੍ਰੋਵਿੰਸ 'ਚ ਚੱਲ ਜਾ, ਕਿਤੇ ਚੱਲ ਜਾ, ਹੁਣ ਉਹ ਵੀ ਸਭ ਨੂੰ ਪਤਾ ਚੈਲੰਜ ਆ। 2024-25 ਸੱਚ ਆ, ਚੈਲੰਜਿੰਗ ਰਹਿਣ ਵਾਲਾ ਉੱਥੇ ਬੱਚਿਆਂ ਨੂੰ ਪੀਆਰ ਲੈਣ ਦੇ ਵਿੱਚ। ਸਿਰਫ ਇੱਕੋ ਚੀਜ਼ ਬੱਚਿਆਂ ਨੂੰ ਮੈਂ ਕਹੂੰਗਾ, ਪੇਸ਼ੈਂਸ, ਸਬਰ, ਵਰਕਆਊਟ ਕਰਦੇ ਰਹਿਣ ਆਪਣੀ ਪ੍ਰੋਫਾਈਲ ਤੇ। ਸੋ ਫ੍ਰੈਂਚ ਜ਼ਰੂਰ ਸਿੱਖਦੇ ਰਹਿਣ, ਆਪਣੀ ਪੜ੍ਹਾਈ ਦੇ ਨਾਲ ਰਲਦਾ ਮਿਲਦਾ ਕੰਮ ਕਰਨ, ਤਾਂ ਹੀ ਉੱਥੇ ਜੌਬ ਦੇ ਵੀ ਉਹਨਾਂ ਨੂੰ ਪੁਆਇੰਟ ਮਿਲਣੇ ਆ। ਸੋ ਤਾਂ ਹੀ ਉਹਨਾਂ ਨੂੰ ਪੀਆਰ ਦੇ ਵਿੱਚ ਵੀ ਆ 24-25 ਦੇ ਵਿੱਚ ਜਿਹੜੀ ਕਿ ਹੈਲਪ ਮਿਲੇਗੀ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬਹੁਤ ਵੱਡੇ ਲੈਵਲ ਤੇ ਜਿਹੜੇ ਕਿ ਚੈਲੰਜ ਫੇਸ ਕਰਨੇ ਪੈਣੇ ਆ। ਸੋ ਬਾਕੀ ਇਹ ਉਹ ਪ੍ਰੋਬਲਮਸ ਵੀ ਅੱਜ ਮੈਂ ਡਿਸਕਸ ਕੀਤੀ ਜਿਹੜੀ ਬੱਚਿਆਂ ਨੂੰ ਉੱਥੇ ਪਹੁੰਚ ਕੇ ਆਉਂਦੀਆਂ। ਸੋ ਉਮੀਦ ਕੀਤਾ ਵੀ ਆਪਣੇ ਵੱਲੋਂ ਪੂਰਾ ਐਫਰਟ ਲਾਇਆ ਕਿ ਉਹਦਾ ਸੋਲੂਸ਼ਨ ਵੀ ਤੁਹਾਨੂੰ ਦੇ ਸਕਾਂ। ਸੋ ਕੋਈ ਵੀ ਕਿਤੇ ਵੀ ਤੁਸੀਂ ਜਾਂਦੇ ਆ, ਕੋਰਸ ਵੀ ਉਹ ਲੈ ਕੇ ਜਾਓ ਕੰਪੀਟੀਟਿਵ, ਜਿਹੜਾ ਕਿ ਤੁਹਾਡੀ ਉੱਥੇ ਜੌਬ ਦੀ ਡਿਮਾਂਡ ਜਾਂ ਘੱਟੋ ਘੱਟ ਪ੍ਰੋਗਰੈਸ਼ਨ ਟੂ ਡਿਗਰੀ ਹੋਵੇ, ਕ੍ਰੈਡਿਟ ਸਾਰੇ ਟਰਾਂਸਫਰ ਹੋਣ, ਕਿ ਮੈਂ ਆਪਣੇ ਪਹਿਲੇ 2 ਸਾਲ ਪੜ੍ਹੇ ਉਹ ਕਿ ਵੇਸਟ ਨਾ ਹੋ ਜਾਣ। ਜੇ ਮੈਂ ਪੜ੍ਹਨਾ ਚਾਹਾਂ, ਇਨ ਫਿਊਚਰ ਡਿਗਰੀ ਕਰਨਾ ਚਾਹਾਂ ਲੇਟਰ ਔਨ ਸਟੇਜ ਦੇ ਵਿੱਚ, ਤਾਂ ਘੱਟੋ ਘੱਟ ਤੀਜੇ ਸਾਲ ਦੇ ਵਿੱਚ ਮੇਰੀ ਉਹ ਸਾਰੇ ਹੀ ਮੇਰੇ ਪਹਿਲੇ 2 ਸਾਲ ਮਾਫ ਹੋਣ ਜਿਹੜੇ ਪੜ੍ਹੇ, ਚਾਹੇ ਮੈਂ ਅੱਜ ਪੜ੍ਹਾਂ ਲਗਾਤਾਰ ਤੀਜੇ ਸਾਲ ਜਾਂ 4-5 ਸਾਲ ਬਾਅਦ ਵੀ ਪੜ੍ਹਨਾ ਚਾਹਾਂ, ਡਿਗਰੀ ਕਰਨਾ ਚਾਹਾਂ, ਆਪਣੀ ਜ਼ਿੰਦਗੀ ਬਣਾਉਣਾ ਚਾਹਾਂ। ਸੋ ਉਹਦੇ ਵਾਸਤੇ ਲੋੜ ਆ ਸਹੀ ਕਾਉਂਸਲਿੰਗ ਦੀ। ਸਹੀ ਕਰੀਅਰ ਕਾਉਂਸਲਿੰਗ ਦੀ ਕੌਣ ਦੇ ਸਕਦਾ? ਤੁਹਾਡਾ ਜੇ ਏਜੰਟ ਅਪਡੇਟ ਆ। ਮੈਂ ਤਾਂ ਹਮੇਸ਼ਾ ਸ਼ੁਰੂ ਤੋਂ ਓਪਨ ਚੈਲੰਜ ਹੁੰਦਾ, ਸਾਡੇ ਕੋਲ ਵੀ ਆਉਣਾ, ਪੂਰੇ ਸਵਾਲਾਂ ਦੀ ਲਿਸਟ ਲੈ ਕੇ ਆਓ, ਤੁਹਾਡੇ ਸਾਰਿਆਂ ਦੇ ਤੁਹਾਨੂੰ ਸਵਾਲਾਂ ਦੇ ਜਵਾਬ ਮਿਲਦੇ ਆ। Then ਜਿਹੜੀ ਕਿ ਆਪਣੀ ਕਿਸਮਤ ਆ ਜਿਹੜੀ ਕਿ ਸਾਡੇ ਹੱਥਾਂ 'ਚ ਦੇ ਕੇ ਜਾਓ। ਹੋਰ ਵੀ ਤੁਹਾਨੂੰ ਕੋਈ ਡਾਊਟ ਆ, 855778 855778 ਤੇ ਕਾਲ ਕਰੋ। ਤੇ ਮੈਂ ਤਾਂ ਉਮੀਦ ਕਰੂੰਗਾ, ਪ੍ਰੇ ਕਰੂੰਗਾ, ਜਿਨ੍ਹਾਂ ਦੇ ਵੀ ਬੱਚੇ ਗਏ ਜਾਂ ਜਾਣਗੇ, ਉਹ ਸਹੀ ਤਰੀਕੇ ਦੇ ਨਾਲ ਰਸਤੇ 'ਚ ਜਾਣ, ਘੱਟ ਖਰਚੇ ਦੇ ਵਿੱਚ ਜਾਣ, ਜੈਨੂਅਨ ਤਰੀਕੇ ਦੇ ਵਿੱਚ ਜਾਣ ਤੇ ਆਪਣੇ ਤੇ ਆਪਣੇ ਮਾਪੇ ਦੇ ਸੁਪਨੇ ਜਿਹੜੇ ਹੈਗੇ ਆ ਜ਼ਰੂਰ ਪੂਰੇ ਕਰਨ।
ਚਲੋ, ਬਹੁਤ ਬਹੁਤ ਧੰਨਵਾਦ। ਤੀਰਥ ਸਿੰਘ ਪਿਨੈਕਲ ਸਾਡੇ ਨਾਲ ਮੌਜੂਦ ਸੀ। A to Z ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਦਿੱਤੀ ਹੈ ਕਿ ਵਿਦਿਆਰਥੀ Canada ਪਹੁੰਚਣ ਤੋਂ ਬਾਅਦ ਕਿਹੜੀਆਂ ਚੁਣੌਤੀਆਂ ਦਾ ਸ਼ਿਕਾਰ ਹੋ ਸਕਦੇ ਨੇ ਤੇ ਉਹਨਾਂ ਤੋਂ ਕਿਵੇਂ ਉਹਨਾਂ ਨੇ ਪਾਰ ਪਾਉਣਾ ਹੈ। 85578 85578, ਜ਼ਿਆਦਾ ਜਾਣਕਾਰੀ ਲਈ ਇਸ ਨੰਬਰ ਤੇ ਸੰਪਰਕ ਕਰੋ। ਬਹੁਤ ਧੰਨਵਾਦ ਜੀ।